ਧਾਲੀਵਾਲ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਮਰੁੰਡੇ ਦੀ ਰੈਸਪੀ, ਤੇ ਸੋ ਧਿਆਨ ਨਾਲ ਸਾਰਿਆਂ ਨੇ ਦੇਖਣਾ, ਸਾਰਿਆਂ ਨੇ ਬਣਾ ਕੇ ਵੀ ਵੇਖਣਾ। ਬਹੁਤ ਕ੍ਰਿਸਪੀ ਬਣਦਾ ਔਰ ਬਹੁਤ ਵਧੀਆ ਬਣਦਾ। ਪਹਿਲਾਂ ਆਪਾਂ ਜਿਹੜੇ ਮੁਰਮੁਰੇ ਆ, ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ ਤਾਂ ਕਿ ਇਹ ਥੋੜ੍ਹਾ ਜਿਹਾ ਕੁਰਕੁਰੇ ਹੋ ਜਾਣ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਇਹਨਾਂ ਦਾ ਗੁੜ ਗਰਮ ਕਰਾਂਗੇ, ਥੋੜ੍ਹਾ ਜਿਹਾ ਘਿਓ ਪਾ ਕੇ ਫਿਰ ਇਹਦੇ ਵਿੱਚ ਆਪਾਂ ਉਹ ਕਰਾਂਗੇ। ਪਹਿਲਾਂ ਇਹਨਾਂ ਨੂੰ ਸੇਕ ਲਾਉਣਾ ਥੋੜ੍ਹਾ ਜਿਹਾ, ਆਪਾਂ ਕੁਰਕੁਰੇ ਕਰਨੇ ਆ ਥੋੜ੍ਹੇ ਜਿਹੇ, ਕਿਉਂਕਿ ਥੋੜ੍ਹੇ ਸਲਾਬੇ ਸਲੂਬੇ ਹੁੰਦੇ, ਫਿਰ ਇਸ ਤਰ੍ਹਾਂ ਟੁੱਟਣ ਲੱਗ ਜਾਣਗੇ, ਫਿਰ ਵਧੀਆ ਕੁਰਕੁਰੇ ਬਣ ਜਾਂਦੇ ਇਹ, ਹੈ ਨਾ। ਤੁਸੀਂ ਸਾਰਾ ਦੇਖਦੇ ਰਹੋ, ਦੇਖ ਕੇ ਬਣਾਉਣ ਦੀ ਕੋਸ਼ਿਸ਼ ਵੀ ਕਰਿਓ। ਬਹੁਤ ਵਧੀਆ ਬਣਦੀ ਇਹ ਰੈਸਪੀ, ਕਿਉਂਕਿ ਜਿਹੜਾ ਉਹ ਲੈ ਆਪਾਂ ਬਣਿਆ ਬਣਾਇਆ ਲੈਂਦੇ ਹਾਂ, ਪਤਾ ਨਹੀਂ ਕਿਸ ਤਰ੍ਹਾਂ ਦੇ ਘਿਓ ਪਾਉਂਦੇ ਆ, ਕਿਸ ਤਰ੍ਹਾਂ ਦਾ ਗੁੜ ਪਾਉਂਦੇ, ਕੀ ਕਰਦੇ ਆ, ਸਫਾਈ ਨਾਲ ਬਣਾਉਂਦੇ ਆ ਕਿ ਨਹੀਂ ਬਣਾਉਂਦੇ। ਸੋ ਆਪਾਂ ਵਧੀਆ ਤਰੀਕੇ ਨਾਲ ਸਫਾਈ ਨਾਲ, ਵੱਧ ਤੋਂ ਵੱਧ ਇਹਨੂੰ ਪੰਜ ਮਿੰਟ ਲੱਗਣਗੇ, ਜ਼ਿਆਦਾ ਟਾਈਮ ਨਹੀਂ ਲੱਗੂਗਾ। ਕਿਉਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਕੇ ਡਰਾਈ ਕਰਨਾ, ਬਸ ਇਹਨਾਂ ਨੂੰ ਕੁਰਕੁਰੇ ਬਣਾਉਣਾ, ਕਿਉਂਕਿ ਥੋੜ੍ਹਾ ਹੁੰਦੇ ਨਾ ਇਹ ਸਲਾਬ ਸਲੂਬ ਜਾਂਦੇ, ਇਸ ਕਰਕੇ ਵਧੀਆ ਕੁਰਕੁਰੇ ਬਣਾਉਣੇ ਆ। ਉਸ ਤੋਂ ਬਾਅਦ ਫਿਰ ਆਪਾਂ ਦੇਸੀ ਘਿਓ ਦੇ ਵਿੱਚ ਗੁੜ ਕਰਾਂਗੇ ਅਤੇ ਗੁੜ ਦੇ ਨਾਲ ਆਪਾਂ ਫਿਰ ਇਹ ਵਧੀਆ ਮਰੁੰਡਾ ਬਣਾਵਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦਾ, ਜਿਵੇਂ ਹੁਣ ਆਪਾਂ ਰੋਟੀ ਖਾ ਕੇ ਇਕੱਲਾ ਗੁੜ ਖਾਂਦੇ ਹਾਂ, ਨਾਲੇ ਪਰਮ ਵਾਲੇ ਹੁੰਦੇ, ਹਲਕੇ ਹੁੰਦੇ ਆ, ਹੈ ਨਾ। ਅਤੇ ਸੋ ਇਹਨਾਂ ਨੂੰ ਬਣਾਓ, ਹੱਥ ਦਾ ਵਾਸ਼ ਕਰਕੇ, ਸਾਰਾ ਕੁਛ ਕਰਕੇ, ਅਤੇ ਬਹੁਤ ਇਹ ਵਧੀਆ ਲੱਗਦਾ ਬਾਅਦ ਦੇ ਵਿੱਚ। ਮੈਂ ਤਾਂ ਬਹੁਤ ਖਾਧਾ, ਮੈਂ ਬਚਪਨ ਵਿੱਚ ਵੀ ਬਹੁਤ, ਮੈਂ ਸਫ਼ਰ ਵਿੱਚ ਹੁਣ ਵੀ ਖਾਂਦੀ ਹਾਂ ਜਦੋਂ ਮੈਂ ਜਾਂਦੀ ਹਾਂ। ਅਤੇ ਇਸ ਕਰਕੇ ਮੇਰੀ ਇਹ ਬਿਲਕੁਲ ਫੇਮਸ ਰੈਸਪੀ ਹੈ ਮੇਰੇ ਆਪ ਦੇ ਵਾਸਤੇ ਤਾਂ। ਹੁਣ ਤੁਹਾਨੂੰ ਪਤਾ ਨਹੀਂ ਕਿਸ ਤਰ੍ਹਾਂ ਲੱਗੂਗੀ। ਆਹ ਮੈਂ ਇਹਦਾ ਥੋੜ੍ਹਾ ਚੈਰੀ ਲਾਉਣ ਵਾਸਤੇ ਲਈ ਹੋਈ ਆ, ਅਤੇ ਆਪਣਾ ਆਹ ਇਹਦਾ ਖੋਪਾ ਵੀ ਕੱਢਿਆ ਹੋਇਆ। ਆਹ ਮੈਂ ਪਾ ਰਹੀ ਹਾਂ ਇਹਦੇ 'ਚ ਗੁੜ। ਗੁੜ ਮੈਂ ਤੁਹਾਨੂੰ ਦੱਸੂਗੀ ਵੀ ਕਿੰਨਾ ਪਾਉਣਾ, ਜਦੋਂ ਪਾਉਣ ਲੱਗੇ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਬਸ ਇੰਨਾ ਕੁ ਟਾਈਮ ਹੀ ਆਪਾਂ ਇਹਨੂੰ ਲਾਉਣਾ ਹੁੰਦਾ, ਜ਼ਿਆਦਾ ਨਹੀਂ। ਆ ਦੇਖੋ ਹੁਣ ਇਸ ਤਰ੍ਹਾਂ ਹੋਣ ਲੱਗੇ, ਬਿਲਕੁਲ ਟੱਕ ਹੋਣ ਲੱਗ ਗਏ ਇਹ। ਬਸ ਜ਼ਿਆਦਾ ਦੇਰ ਨਹੀਂ ਲਾਉਣਾ ਆਪਾਂ ਇਹਨੂੰ, ਆਪਾਂ ਹੁਣ ਇਹਦੇ ਵਿੱਚ ਕੱਢ ਦਿੰਦੇ ਹਾਂ ਥਾਲੀ 'ਚ, ਠੀਕ ਹੈ ਜੀ। ਹੁਣ ਆਪਾਂ ਸਿਮ 'ਤੇ ਹੀ ਗੈਸ ਰੱਖਣਾ। ਇਹਦੇ 'ਚ ਪਾਉਣਾ ਦੇਸੀ ਘਿਓ ਦਾ ਇੱਕ ਚਮਚ, ਉਹਦੇ ਵਿੱਚ ਆਪਾਂ ਕਰਨਾ ਗੁੜ, ਫਿਰ ਜ਼ਿਆਦਾ ਨਹੀਂ ਪਾਉਣਾ ਗੁੜ। ਇਹ ਛੋਟਾ ਮੇਰਾ ਟੀ ਟੇਬਲ ਸਪੂਨ ਹੈ ਜੀ, ਥੋੜ੍ਹਾ ਜਿਹਾ ਡੇਢ ਕੁ ਪਾ ਲੈਣੇ ਚਮਚ, ਬਸ ਜ਼ਿਆਦਾ ਨਹੀਂ ਪਾਉਣਾ ਗੁੜ ਵਾਸਤੇ। ਬਸ ਪਾਉਣੇ ਵਾਸਤੇ ਆਪਣਾ ਗੁੜ ਕਾਫੀ ਹੈ।
ਜਿਹਨੂੰ ਠੀਕ ਲੱਗੇ ਉਹ ਉਹਦੇ ਵਿੱਚ ਪਾ ਸਕਦਾ, ਖੰਡ ਚੀਨੀ ਵੀ ਪਾ ਸਕਦੇ ਹਾਂ ਆਪਾਂ, ਇਹੋ ਜਿਹੀ ਕੋਈ ਗੱਲ ਨਹੀਂ, ਜਿਹੜਾ ਤੁਹਾਨੂੰ ਠੀਕ ਲੱਗਦਾ ਪਾ ਲਓ, ਪਰ ਮੈਂ ਤਾਂ ਮੋਸਟਲੀ ਗੁੜ ਦਾ ਹੀ ਬਣਾਉਂਦੀ ਹੁੰਦੀ ਹਾਂ। ਠੀਕ ਹੈ ਜੀ। ਹਾਂਜੀ, ਤੁਹਾਨੂੰ ਕਰਕੇ ਮੈਂ ਸਾਰਾ ਦਿਖਾਉਂਦੀ ਹਾਂ, ਅੱਗੇ ਵੀ ਮੈਂ ਬਣਾਇਆ, ਸਾਰੀ ਰੈਸਪੀ ਤੁਹਾਨੂੰ ਦਿਖਾਉਂਗੀ ਨਾਲ ਦੀ ਨਾਲ। ਇਹ ਦੇਖੋ, ਗੁੜ ਇਸ ਤਰ੍ਹਾਂ ਕਰਨਾ, ਇਹ ਇਹਨੇ ਆਪਦੇ ਆਪ ਹੀ ਸਾਰਾ ਪਿਘਲ ਜਾਣਾ। ਅਜੇ ਵੀ ਗਰਮੀ ਜਾਣ ਦਾ ਨਾਂ ਨਹੀਂ ਲੈਂਦੀ, ਬਹੁਤ ਜ਼ਿਆਦਾ। ਮੈਂ ਖਿੜਕੀ ਖੋਲ੍ਹ ਲੈਂਦੀ ਹਾਂ, ਖਿੜਕੀ ਖੋਲ੍ਹ ਕੇ ਥੋੜ੍ਹੀ ਜਿਹੀ ਹਵਾ ਆਉਂਦੀ ਆ ਫਿਰ। ਆਹ ਦੇਖੋ, ਇਹ ਆਪਣੇ ਆਪ ਹੀ ਐਂ ਹੋ ਚੱਲਾ ਜਿਵੇਂ ਪਾਣੀ ਪਾਇਆ ਹੁੰਦਾ। ਹੁਣ ਨੇੜੇ ਕਰਕੇ ਦਿਖਾ ਦਿੰਦੀ ਹਾਂ ਮੈਂ। ਇਹ ਦੇਖੋ, ਇਹ ਦੇਖੋ, ਸ਼ਾਇਦ ਤੁਹਾਨੂੰ ਸਾਰਾ ਠੀਕ ਦਿਸਦਾ ਹੋਊਗਾ। ਪਾ ਕੇ ਕਟੋਰੀ 'ਚ ਪਾਣੀ ਵੀ ਰੱਖ ਲੈਂਦੇ ਹਾਂ, ਨਾਲ ਦੀ ਨਾਲ ਇਹਨੂੰ ਦੇਖਾਂਗੇ ਕਿਸ ਤਰ੍ਹਾਂ ਲੱਗਦਾ। ਇਹ ਪਾਣੀ 'ਚ ਪਾ ਕੇ ਇਹਨੂੰ ਦੇਖਿਆ ਜਾਂਦਾ ਵੀ ਗੁੜ ਬਣ ਗਿਆ ਕਿ ਨਹੀਂ ਆਪਣਾ ਸਹੀ ਤਰੀਕੇ ਨਾਲ। ਇਹਦੀ ਫਿਰ ਤੁਹਾਨੂੰ ਇੱਕ ਮੈਂ ਦੇਖੀ ਚੱਲਿਓ, ਇਹਦੀ ਪਰਸਨਲ ਦੱਸੂਗੀ ਇਹਦੇ ਵਿੱਚ ਕੀ ਪੈਂਦਾ ਜਿਹਦੇ ਨਾਲ ਕਿ ਇਹਦਾ ਰੰਗ ਕਲਰ ਵਧੀਆ ਰਹਿੰਦਾ। ਇਹ ਹਰ ਇੱਕ ਆਪਦੀ ਪੂਰੀ ਰੈਸਪੀ ਆਪਾਂ ਨੂੰ ਨਹੀਂ ਦੱਸਦੇ, ਤਾਂ ਹੀ ਆਪਾਂ ਤੋਂ ਸਹੀ ਚੀਜ਼ ਨਹੀਂ ਬਣਦੀ ਹੈ ਨਾ। ਇਹਦੇ ਵਿੱਚ ਮੈਂ ਤੁਹਾਨੂੰ ਦੱਸੂਗੀ ਕੀ ਪੈਂਦਾ ਤੇ ਉਹ ਤੁਸੀਂ ਜ਼ਰੂਰ ਪਾਉਣਾ, ਨਹੀਂ ਤਾਂ ਉਹਦੇ ਬਗੈਰ ਫਿਰ ਆਪਣਾ ਕੰਮ ਅਧੂਰਾ ਰਹਿ ਜਾਣਾ ਜੀ। ਇਸ ਤਰ੍ਹਾਂ ਹੋ ਜਾਂਦਾ ਜਿਵੇਂ ਹੁਣ ਆਪਾਂ ਕਲਾੜੀ 'ਤੇ ਬੈਠੇ ਹੁੰਦੇ ਹਾਂ, ਗੁੜ ਦੀ ਸਮੈਲ ਇਸ ਤਰ੍ਹਾਂ ਆਉਣ ਲੱਗ ਜਾਂਦੀ ਹੈ। ਇਹ ਬਸ ਸਿਮ ਅੱਗ 'ਤੇ ਰੱਖਣਾ, ਜ਼ਿਆਦਾ ਨਹੀਂ ਕਰਨਾ ਗਾ, ਨਹੀਂ ਤਾਂ ਗੁੜ ਦਾ ਨਾਲ ਬਹੁਤ ਜਲਦੀ ਲਾਲ ਹੋ ਜਾਂਦਾ, ਫਿਰ ਗੁੜ ਪੱਕਦਾ ਨਹੀਂ ਸਹੀ ਤਰੀਕੇ ਨਾਲ। ਆਪਾਂ ਸਹੀ ਤਰੀਕੇ ਨਾਲ ਪਕਾਉਣਾ। ਸਮੈਲ ਆਇਆ ਆਉਣ ਲੱਗ ਜਿਵੇਂ ਗੰਨੇ ਦਾ ਗੁੜ ਬਣਦਾ ਹੁੰਦਾ। ਆਹ ਦੇਖੋ, ਹੁਣ ਜੇ ਆਪਾਂ ਇਹਨੂੰ ਪਾਣੀ 'ਚ ਪਾਵਾਂਗੇ ਨਾ, ਇਹਨੇ ਪੂਰਾ ਵੱਜਣਾ ਨਹੀਂ ਗਾ। ਜਦੋਂ ਬਣ ਗਿਆ ਫਿਰ ਪੂਰਾ ਵੱਜੂਗਾ। ਫਿਰ ਇਹਦੀ ਗੋਲੀ ਆਪਾਂ ਸੁੱਟ ਕੇ ਦਿਖਾਵਾਂਗੇ ਤੁਹਾਨੂੰ, ਖੜਕਾ ਕਰੂਗੀ, ਤੁਹਾਨੂੰ ਖੜਕਾ ਵੀ ਸੁਣਾਊਗਾ ਉਹਦਾ। ਇਹ ਠਹਿਰ ਕੇ ਆਪਾਂ ਕੱਢਦੇ ਹਾਂ ਪਾਣੀ 'ਚੋਂ।
ਮੈਂ ਪਾਣੀ 'ਚ ਪਾ ਕੇ ਰੱਖਿਆ ਥੋੜ੍ਹਾ ਜਿਹਾ। ਹਾਂਜੀ, ਹਜੇ ਇਹ ਪੂਰਾ ਨਹੀਂ ਬਣਿਆ, ਹੌਲੀ ਹੌਲੀ ਬਣੂਗਾ। ਇਹਨੂੰ ਆਪਾਂ ਤੋੜ ਕੇ ਵੀ ਵੇਖਣਾ ਨਾ, ਫਿਰ ਈਜ਼ੀਲੀ ਟੁੱਟ, ਹਜੇ ਟੁੱਟਦਾ ਨਹੀਂ ਗਾ ਇਹ। ਆਹ ਦੇਖੋ ਲੇਸ ਛੱਡਦਾ ਹਜੇ। ਜਦੋਂ ਬਿਲਕੁਲ ਐਂ ਟੁੱਟ ਗਿਆ ਫਿਰ ਆਪਾਂ ਇਹਨੂੰ ਸਹੀ ਮੰਨਾਂਗੇ ਸਹੀ ਬਣ ਗਿਆ ਆਪਣਾ। ਪੰਜ ਸੱਤ ਮਿੰਟ ਲੱਗਦੇ ਵੱਧ ਤੋਂ ਵੱਧ, ਜ਼ਿਆਦਾ ਟਾਈਮ ਨਹੀਂ ਇਹਨੇ ਲੱਗਦਾ ਗਾ। ਗੁੜ ਨੂੰ ਵੀ ਦੋ ਚਾਰ ਮਿੰਟ ਇਹਨਾਂ ਨੂੰ ਲੱਗਦੇ ਪਰਮਲ ਨੂੰ ਕ੍ਰਿਸਪੀ ਕਰਨ ਦੇ ਵਿੱਚ, ਫਿਰ ਜਾਂ ਕ੍ਰਿਸਪੀ ਜਿਹਾ ਵਧੀਆ ਕੜਕ ਕੜਕ ਕਰਦਾ ਚੜ੍ਹਦੇ ਥੱਲੇ ਆਉਂਦਾ, ਵਧੀਆ ਲੱਗਦਾ। ਨਹੀਂ ਤਾਂ ਫਿਰ ਢਿੱਲਾ ਜਿਹਾ ਬਣ ਜਾਂਦਾ ਜੇ ਵਧੀਆ ਨਾ ਬਣਿਆ ਹੋਵੇ ਤਾਂ। ਬਿਲਕੁਲ ਸਿਮ ਅੱਗ 'ਤੇ ਕਰਨਾ ਜੀ, ਜੇ ਤੁਸੀਂ ਕਰੋਗੇ ਤੇਜ਼ 'ਤੇ ਫਿਰ ਇਹਦੀ ਪੱਤ ਚੜ੍ਹ ਜਾਣੀ ਹੈ ਅਤੇ ਇਹਨੇ ਇੱਕਦਮ ਲਾਲ ਹੋ ਜਾਣਾ ਗੁੜ ਨੇ ਅਤੇ ਫਿਰ ਉਹ ਗੱਲ ਵਧੀਆ ਨਹੀਂ ਬਣਦੀ। ਨਾਲ ਦੀ ਨਾਲ ਆਪਾਂ ਨੂੰ ਪਾਣੀ 'ਚ ਪਾ ਕੇ ਦੇਖੀ ਜਾਣਾ ਵੀ ਜੇ ਵਧੀਆ ਗੁੜ ਵਧੀਆ ਬਣ ਗਿਆ, ਕ੍ਰਿਸਪੀ ਬਣ ਗਿਆ, ਟੁੱਟ ਟੁੱਟਣ ਲੱਗ ਗਿਆ ਇਸ ਤਰ੍ਹਾਂ ਕਰਕੇ ਹੱਥ ਦੇ ਨਾਲ, ਫਿਰ ਆਪਾਂ ਨੂੰ ਸਾਰਾ ਕੁਛ ਤੋਂ ਪਤਾ ਲੱਗ ਜੂ ਵੀ ਆਪਣਾ ਕੰਮ ਤਿਆਰ। ਅਤੇ ਨਾਲ ਦੀ ਨਾਲ ਆਪਾਂ ਇਹਨਾਂ ਦੇ ਭਾਂਡੇ ਵੀ ਤਿਆਰ ਕਰਕੇ ਰੱਖਣੇ ਸੀ, ਸੌਰੀ ਮੈਂ ਭੁੱਲ ਗਈ। ਰੱਖ ਦਿੰਦੀ ਹੁਣ ਮੈਂ ਘਿਓ ਲਾ ਦਿੰਦੀ ਹਾਂ ਭਾਂਡਿਆਂ ਦੇ ਵਿੱਚ ਫਟਾਫਟ। ਭਾਂਡੇ ਲਾ ਦਿੰਦੀ ਮੈਂ ਫਟਾਫਟ। ਆਹ ਲੈ ਜੀ ਮੈਂ ਦੋ ਭਾਂਡੇ, ਇਹਦੇ ਵਿੱਚ ਮੈਂ ਘਿਓ ਲਾ ਦਿੰਦੀ ਹਾਂ ਸਾਰੇ ਪਾਸੇ, ਤਾਂ ਕਿ ਇਹਨਾਂ ਇਹ ਈਜ਼ੀਲੀ ਨਿਕਲ ਆਵੇ। ਫਿਰ ਸਾਰੇ ਪਾਸੇ ਲਾ ਲੈਣਾ, ਬਾਹਲਾ ਮੋਟਾ ਨਹੀਂ ਜਮਾਉਣਾ ਮੈਂ, ਜਿੰਨਾ ਕੁ ਆਪਾਂ ਨੂੰ ਚਾਹੀਦਾ, ਜਿੰਨਾ ਕੁ ਲਾਈ ਸਕਦੇ ਤੁਸੀਂ ਉਨਾ ਕੁ ਜਮਾ ਸਕਦੇ ਹੋ। ਮੈਂ ਆਹ ਟਰੇ ਲੈ ਲਈ ਆਪਣੀ, ਇੱਕ ਟਰੇ ਹੈ, ਇਹਦੇ ਵਿੱਚ ਛੇਤੀ ਨਿਕਲ ਆਉਂਦਾ। ਪਰ ਪਤਾ ਪਤਾ ਹੀ ਰੱਖਣਾ ਨਹੀਂ ਹੁੰਦਾ ਗਾ ਤੇ ਜਮਾਇਆ ਜਾਂਦਾ ਕਿਉਂਕਿ ਫਟਾਫਟ ਜੰਮ ਜਾਂਦਾ ਇਹ। ਆਪਾਂ ਭਾਂਡੇ ਆਪਣੇ ਤਿਆਰ ਕਰ ਲਏ। ਦੇਸੀ ਘਿਓ ਮੈਂ ਵਿੱਚ ਲਾ ਲਿਆ, ਦੇਸੀ ਘਿਓ ਮੈਂ ਇੱਧਰ ਚਮਚਾ ਪਾਇਆ ਸੀ। ਸੋ ਆਪਣਾ ਗੁੜ ਵੀ ਬਣ ਗਿਆ ਲੱਗਦਾ ਬਿਲਕੁਲ। ਦੇਖੋ ਬੁਲਬੁਲੇ ਛੱਡਣ ਲੱਗ ਗਿਆ ਹੁਣ, ਬਿਲਕੁਲ ਬੁਲਬੁਲੇ ਛੱਡਣ ਲੱਗ ਗਿਆ। ਸੋ ਇਹਨੂੰ ਆਪਾਂ ਹੁਣ ਇਹਦੇ ਵਿੱਚ ਪਾ ਕੇ ਦੇਖਦੇ ਹਾਂ ਪਾਣੀ 'ਚ, ਇਹ ਖੜਕੂਗਾ ਫਿਰ ਪਾਣੀ 'ਚ ਪਾਇਆ ਜਦੋਂ ਆਪਾਂ ਕੀਤਾ ਨਾ, ਇਹਨੇ ਫਿਰ ਖੜਕਣਾ। ਥੋੜ੍ਹੀ ਦੇਰ ਪਿਆ ਰਹਿਣ ਦਿੰਦੇ ਆਪਾਂ ਠੰਡੇ ਪਾਣੀ 'ਚ।
ਹਾਂਜੀ, ਹੁਣ ਆਪਣਾ ਗੁੜ ਬਣ ਚੁੱਕਿਆ, ਬਿਲਕੁਲ ਰੈਡੀ ਆ ਬਣਨ ਵਾਸਤੇ। ਆ ਦੇਖੋ, ਐਂ ਟੁੱਟਦਾ। ਆ ਦੇਖੋ, ਟੁੱਟ ਰਿਹਾ ਨਾ। ਹੁਣ ਤੁਹਾਨੂੰ ਮੈਂ ਖੜਕਾ ਕਰਕੇ ਸੁਣਾਉਂਦੀ ਹਾਂ, ਇਹਦਾ ਖੜਕਾ ਵੀ ਸੁਣੂਗਾ ਤੁਹਾਨੂੰ। ਆ ਦੇਖੋ, ਖੜਕਦਾ ਨਾ ਹੁਣ, ਇਸ ਕਰਕੇ ਹੁਣ ਆਪਣਾ ਰੈਡੀ ਆ। ਜਦੋਂ ਇਹ ਆਪਾਂ ਲਾਹ ਲਿਆ ਨਾ, ਆ ਦੇਖੋ, ਹੁਣ ਆਪਾਂ ਇਹਦੇ 'ਚ ਵਨ ਫੋਰਥ ਚਮਚ ਚਿੱਟਾ ਸੋਡਾ, ਮਿੱਠਾ ਸੋਡਾ ਪਾਉਣਾ ਹੈ ਨਾ। ਵਨ ਫੋਰਥ ਚਮਚ ਪਾਉਣਾ, ਇੰਨਾ ਕੁ ਪਾਉਣਾ ਜੀ, ਜ਼ਿਆਦਾ ਨਹੀਂ ਪਾਉਣਾ। ਇਹਦੇ ਨਾਲ ਕਲਰ ਇਹਦਾ ਬਿਲਕੁਲ ਚੇਂਜ ਹੋ ਜਾਂਦਾ, ਇੱਕਦਮ ਪਰਫੈਕਟ ਕਲਰ ਬਣ ਜਾਂਦਾ। ਦੇਖੋ ਤੁਸੀਂ, ਆਹ ਦੇਖੋ, ਦੇਖੋ ਮਾਸ਼ਾਅੱਲਾ, ਬਿਲਕੁਲ ਪਰ ਵਧੀਆ ਪਰਫੈਕਟ ਬਣ ਜਾਂਦਾ। ਇਹ ਫਟਾਫਟ ਹਿਲਾਉਣਾ ਪੈਂਦਾ ਫਿਰ, ਨਹੀਂ ਤਾਂ ਉੱਥੇ ਹੀ ਜੰਮ ਜਾਣਾ ਇਹਨੇ। ਫਟਾਫਟ ਆਪਾਂ ਨੂੰ ਜਮਾਉਣਾ ਪੈਣਾ ਇਹਨੂੰ ਫਿਰ। ਆਹ ਦੇਖੋ, ਇਹਨੂੰ ਹਿਲਾਉਣਾ ਪੈਂਦਾ ਫਿਰ। ਆਹ ਦੇਖੋ, ਹਿਲਾਉਣਾ ਫਟਾਫਟ ਇਹਨੂੰ, ਨਹੀਂ ਤਾਂ ਉੱਥੇ ਹੀ ਜੰਮ ਜੂ ਸਾਰਾ। ਭਾਂਡਿਆਂ 'ਚ ਪਾ ਕੇ ਆਪਾਂ ਇਹਨੂੰ ਜਮਾ ਦੇਣਾ। ਫਿਰ ਮੈਂ ਤੁਹਾਨੂੰ ਪੂਰੀ ਇਹਦੀ ਚੱਕੀ ਬਣੀ ਦਿਖਾਉਂਗੀ। ਰੋਟੀ ਤੋਂ ਬਾਅਦ ਖਾਓ, ਬੜਾ ਟੇਸਟੀ ਲੱਗਦਾ। ਜਿਵੇਂ ਆਪਾਂ ਗੁੜ ਦਾ ਸਾ, ਭਾਵੇਂ ਇਹਦੇ 'ਚ ਜਮੈਣ ਪਾ ਲਓ, ਸੌਂਫ ਪਾ ਲਓ ਤੁਸੀਂ, ਥੋੜ੍ਹੀ ਜਿਹੀ ਕਿਸ਼ਮਿਸ਼ ਆਪਾਂ ਹੀ ਪਾ ਦਿੰਦੇ ਹਾਂ ਵਿੱਚ, ਵਧੀਆ ਲੱਗਦੀ ਆ। ਫਟਾਫਟ ਭਾਂਡਿਆਂ 'ਚ ਪਾਵਾਂਗੇ ਇਹਨਾਂ ਨੂੰ। ਭਾਂਡਿਆਂ 'ਚ ਪਾ ਦਈਏ ਫਟਾਫਟ, ਨਹੀਂ ਤਾਂ ਇਹਨੇ ਇੱਥੇ ਜੰਮ ਜਾਣਾ, ਪਿੰਨੀਆਂ ਬਣ ਜਾਣੀਆਂ ਇਹਦੀਆਂ। ਪਿੰਨੀਆਂ ਵੀ ਬਣਾ ਸਕਦੇ ਹਾਂ ਖੈਰ, ਇਹੋ ਜਿਹੀ ਕੋਈ ਗੱਲ ਨਹੀਂ। ਸਵਾਦ ਮਰੁੰਡਾ ਹੀ ਖਾਣਾ ਜੇ ਇਸ ਤਰੀਕੇ ਨਾਲ ਮਰਜ਼ੀ ਖਾਧਾ ਜਾਊਗਾ, ਪਰ ਜਿਹੜੀ ਇਹਦੀ ਸ਼ੇਪ ਆ ਵਧੀਆ ਲੱਗਦੀ ਹੈ।
ਐਂ ਕਰਕੇ ਹੱਥ ਨਾਲ ਦਬਾ ਲਈਦਾ। ਉਹ ਜ਼ਿਆਦਾ ਖੁਰਚਣੇ ਨਾਲ ਚੰਗੀ ਤਰ੍ਹਾਂ ਨਹੀਂ ਦਬਦਾ ਇਹ, ਇਹਦੇ ਨਾਲ ਦੱਬ ਜੂਗਾ। ਆਪਾਂ ਦਬਾ ਦਿੰਦੇ ਆਪਾਂ ਚੰਗੀ ਤਰ੍ਹਾਂ। ਫਿਰ ਆਪਾਂ ਇਹਨੂੰ ਲਾਵਾਂਗੇ ਖੋਪਾ ਖੱਪਾ ਜਿਹਾ, ਨਾਲ ਦੀ ਨਾਲ ਹੀ ਲਾ ਦਿੰਦੇ ਹਾਂ। ਆਹ ਦੇਖੋ, ਖੋਪਾ ਲੱਗ ਗਿਆ। ਮੈਂ ਤਾਂ ਹੱਥ ਨਾਲ ਹੀ ਦਬਾ ਦਿੰਦੀ, ਸੌਰੀ, ਕਿਵੇਂ ਕੋਈ ਹੱਥ ਨਾਲ ਦਬਾਈ ਜਾਂਦੀ ਹੈ, ਹੱਥ ਲਾਉਂਦੇ, ਪਰ ਮੈਂ ਹੱਥ ਸਾਫ਼ ਕਰਕੇ ਲਾ ਧੋ ਕੇ ਲੱਗਦੀ ਹਾਂ। ਮੈਂ ਕਦੇ ਵੀ ਹੱਥ ਸਾਫ਼ ਕੀਤੇ ਬਗੈਰ ਕਿਚਨ 'ਚ ਨਹੀਂ ਵੜਦੀ, ਹੈ ਨਾ। ਆਹ ਦੇਖੋ ਜੀ, ਆ ਦੇਖੋ, ਹੁਣ ਕੱਢ ਕੇ ਵੀ ਦਿਖਾਉਂਗੀ ਤੁਹਾਨੂੰ। ਆਹ ਵੀ ਕੱਢ ਲਿਆ। ਹੁਣ ਮੈਂ ਤੁਹਾਨੂੰ ਇਹਨਾਂ ਦੇ ਪੀਸਸ ਕੱਟ ਕੇ ਦਿਖਾਉਂਦੀ ਹਾਂ ਹੁਣ, ਕਿਉਂਕਿ ਆਪਣਾ ਇਹ ਪੀਸਸ ਕੱਟੇ ਜਾਣਗੇ, ਨਹੀਂ ਤਾਂ ਫਿਰ ਇਹ ਹੋ ਜਾਣਗੇ, ਜੰਮ ਜਾਣਗੇ ਜ਼ਿਆਦਾ। ਆਹ ਦੇਖੋ ਜੀ, ਕੱਟ। ਪੀਸ ਬਰਾਬਰ ਨੇ ਮੇਰੇ ਤੋਂ ਕੱਟੇ ਗਏ ਤੇ ਚਲੋ ਕੋਈ ਨਹੀਂ। ਅਜੇ ਥੋੜ੍ਹਾ ਜਿਹਾ ਠੰਡਾ ਹੋਏ ਤਾਂ ਪੀਸ ਕੱਢਾਂਗੇ ਆਪਾਂ ਬਾਹਰ। ਮੈਂ ਵਿੱਚ ਵਾਢਾ ਜਿਹਾ ਪਾਤਾ ਪੀਸਾਂ ਦੇ, ਹੈ ਨਾ।
ਦੇਖੋ, ਇਸ ਤਰ੍ਹਾਂ ਪੀਸ ਨਿਕਲਿਆ ਇਹਦੇ ਤੇ। ਸੋ ਇਹ ਬੜਾ ਵਧੀਆ ਤਿਆਰ ਹੋ ਜਾਂਦਾ ਬਣ ਕੇ। ਆ ਦੇਖੋ, ਮੈਂ ਕੱਟ ਕੱਢ ਕੇ ਵੀ ਤੁਹਾਨੂੰ ਦਿਖਾਉਣੀ ਦੂਸਰੇ ਪੀਸ। ਆ ਦੇਖੋ, ਵਧੀਆ ਬਣ ਗਿਆ। ਸਾਰੇ ਇਸ ਤਰ੍ਹਾਂ ਟਰਾਈ ਮਾਰੇ, ਜ਼ਰੂਰ ਬਣਾ ਕੇ ਦੇਖੋ ਪਲੀਜ਼, ਤੇ ਸਾਰਿਆਂ ਨੂੰ ਹੋਪ ਹੈ ਕਿ ਤੁਸੀਂ ਪਸੰਦ ਕਰੋਗੇ। ਆ ਦੇਖੋ, ਇਸ ਤਰ੍ਹਾਂ ਪੀਸ ਨਿਕਲ ਆਉਂਦੇ ਇਹਨਾਂ ਦੇ। ਆ ਮੈਂ ਇਸ ਤਰ੍ਹਾਂ ਕੀਤੇ ਹੋਏ ਤਾਂ ਕਰਕੇ ਐ ਲੱਗਦੇ ਇਹ। ਉਹ ਦੇਖੋ, ਆ ਦੇਖੋ, ਇਹਦੇ ਇਹਦੇ ਚੋਂ ਕੱਢੇ ਹੋਏ ਚੋਂ ਆਪਾਂ ਹਨਾ। ਆ ਪੂਰੇ ਬਣ ਗਏ ਇਸ ਤਰ੍ਹਾਂ। ਆ ਮੈਂ ਦੋ ਤਿੰਨ ਪਿੰਨੀਆਂ ਵੀ ਬਣਾ ਤੀਆਂ, ਮੈਂ ਕਿਹਾ ਦੋਨੋਂ ਇਹ ਵੀ ਰੈਸਪੀ ਬਣਾ ਦਈਏ। ਤੇ ਸੋ I hope ਕਿ ਸਾਰਿਆਂ ਨੂੰ ਪਸੰਦ ਆਈ ਹੋਊਗੀ, ਸਾਰਿਆਂ ਨੂੰ ਵਧੀਆ ਲੱਗੂਗੀ ਰੈਸਪੀ। ਸਾਰੇ ਜ਼ਰੂਰ ਟਰਾਈ ਮਾਰ ਕੇ ਦੇਖਿਓ, ਫਿਰ ਦੱਸਿਓ ਵੀ ਕਿਸ ਤਰ੍ਹਾਂ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।